ਕਿਤਾਬ ਖਾਰਕੂ ਸੰਘਰਸ਼ ਦੀ ਸਾਖੀ ਅਣਜਾਣੇ ਅਣਗੌਲੇ ਸਿੱਧਕੀ ਅਤੇ ਯੋਧੇ ਲੇਖਕ ਦਲਜੀਤ ਸਿੰਘ ਵਕਤਾ ਮਿਹਰ ਸਿੰਘ ਕਿਤਾਬ ਖਾਰਕੂ ਸੰਘਰਸ਼ ਦੀ ਸਾਖੀ ਅਣਜਾਣੇ ਅਣਗੌਲੀ ਸਿੱਦਕੀ ਅਤੇ ਯੋਧੇ ਲੇਖਕ ਦਲਜੀਤ ਸਿੰਘ ਖੜਕੂ ਸ਼ੰਗਾਰਜ਼ ਦੌਰਾਨ ਜੇਲ੍ਹ ਵਿੱਚ ਅਤੇ ਉਸ ਤੋਂ ਬਾਅਦ ਵੀ ਮੈਨੂੰ ਬਹੁਤ ਸਾਰੇ ਸੱਜਣਾ ਮਿੱਤਰਾਂ ਅਤੇ ਪੰਥਦਰਦੀਆਂ ਨੇ ਕਿਹਾ ਕਿ ਤੁਹਾਨੂੰ ਕੁਝ ਲਿਖਣਾ ਚਾਹੀਦਾ ਹੈ ਜੰਗ ਦੇ ਸੱਚੇ ਖਾਲਸਾਈ ਰੰਗ ਵਿੱਚ ਸ਼ਹੀਦ ਹੋ ਗਏ ਮਿੱਤਰਾਂ ਦੀ ਪਵਿੱਤਰ ਯਾਦ ਦਾ ਵੀ ਰੂਹ ਉੱਤੇ ਸਦਾ ਹੀ ਕਰਜ਼ੇ ਵਰਗਾ ਬੋਝ ਰਹਿੰਦਾ ਹੈ ਕਿ ਸੱਚ ਸਾਹਮਣੇ ਆਉਣਾ ਚਾਹੀਦਾ ਜੋ ਕੁਝ ਸੱਚ ਦੇ ਨਾਂ ਉੱਤੇ ਹਰ ਪਾਸਿਓਂ ਆ ਰਿਹਾ ਹੈ ਉਸ ਨੂੰ ਵੇਖ ਕੇ ਬੋਝ ਹੋਰ ਵੀ ਭਾਰਾ ਹੋ ਜਾਂਦਾ ਮੈਂ ਕਈ ਵਾਰ ਇਹ ਕੋਸ਼ਿਸ਼ ਵੀ ਕੀਤੀ ਹੈ ਕੁਝ ਸਫੇ ਲਿਖ ਕੇ ਉਹਨਾਂ ਨੂੰ ਪਾੜਿਆ ਵੀ ਹੈ ਮੈਨੂੰ ਹਰ ਵਾਰ ਇਵੇਂ ਹੀ ਮਹਿਸੂਸ ਹੋਇਆ ਕਿ ਜੋ ਮੈਂ ਲਿਖ ਰਿਹਾ ਉਹ ਸੱਚ ਦੇ ਨੇੜੇ ਤੇੜੇ ਨਹੀਂ ਅਪੜਦਾ ਇਹ ਅਧੂਰਾ ਹੈ ਜਾਂ ਬਹੁਤ ਉਰੇਈ ਹੈ ਸਰਕਾਰੀ ਤਰ ਹੋਵੇ ਜਾਂ ਨਿਰਪੱਖ ਤਰ ਸਾਡੀ ਤਰ ਹੋਵੇ ਜਾਂ ਜੰਗ ਦੇ ਕਿਸੇ ਤਰ੍ਹਾਂ ਦੇ ਹਿੱਸੇਦਾਰ ਦੀ ਹੋਵੇ ਪਰ ਸਭ ਪਾਸੋਂ ਜੋ ਸਮਝ ਅਤੇ ਪੇਸ਼ਕਾਰੀ ਹੋ ਰਹੀ ਹੈ ਉਹ ਆਪਸ ਵਿੱਚ ਲਗਭਗ ਨੇੜੇ ਤੇੜੇ ਹੀ ਹੈ ਅਸਲ ਅਨੁਪਪ ਵਾਲੇ ਬਿਰਤਾਂਤ ਦੀ ਗੈਰ ਹਾਜ਼ਰੀ ਵਿੱਚ ਹਕੂਮਤ ਵੱਲੋਂ ਨਿਰਧਾਰਿਤ ਚੌਕਟਾ ਪ੍ਰਚਲਿਤ ਹੋ ਗਿਆ ਕਿਤੇ ਹੀ ਕੋਈ ਲੇਖਕ ਇਸ ਚੌਕਟੇ ਤੋਂ ਆਜ਼ਾਦ ਹੋ ਕੇ ਸੱਚ ਦੇ ਨੇੜੇ ਟੁਕੀਆ ਵੱਡਾ ਦੁਖਾਂਤ ਤਾਂ ਸਿੱਖ ਸਮਸਤੇ ਸੋਚਦਾ ਇਹ ਰਿਹਾ ਕਿ ਅਸੀਂ ਸੱਚ ਦੀ ਭਾਲ ਸਾਡੇ ਵਿਰੋਧੀ ਅਤੇ ਸਾਡੇ ਉੱਤੇ ਜ਼ੁਲਮ ਕਰਨ ਵਾਲੀ ਧਿਰ ਦੇ ਤਰੀਕੇਾਂ ਅਤੇ ਸੰਧਾਂ ਨਾਲ ਹੀ ਕਰਨ ਦਾ ਯਤਨ ਕੀਤਾ ਇਸ ਵਿੱਚੋਂ ਡਾਡੀ ਨਿਰਾਸ਼ਾ ਉਪਜੀ 1849 ਤੋਂ ਪਹਿਲਾਂ ਦੀ ਹਾਲਤ ਦੇ ਸਾਹਮਣੇ ਖਲੋ ਕੇ ਜਾਂ ਖਾਲਸਾਈ ਸਿਧਾਂਤਾਂ ਅਤੇ ਅਮਲਾਂ ਦੇ ਨੇੜੇ ਟੁੱਕੇ ਜਾਂ ਗੁਰੂ ਦੀ ਨੇੜਤਾ ਵਿੱਚ ਜਾ ਕੇ ਅਸੀਂ ਆਪਣੇ ਤਰੀਕੇ ਨਾਲ ਉੱਤਰ ਨਹੀਂ ਲੱਭੇ ਇਸ جنگ ਵਿੱਚ ਅਸੀਂ ਇੱਕ ਧਿਰ ਇੱਕ ਧਿਰ ਦੇ ਪੱਖ ਨੂੰ ਨਜ਼ਰਅੰਦਾਜ਼ ਕਰਕੇ ਜਾਂ ਮੰਨਫੀ ਕਰਕੇ ਸੱਚ ਨੂੰ ਕਿਸੇ ਤਰ੍ਹਾਂ ਵੀ ਨਹੀਂ ਫੜਿਆ ਜਾ ਸਕਦਾ 7 ਜੂਨ 1984 ਤੋਂ ਅੱਜ ਤੱਕ ਮੇਰੀ ਸਮਝ ਅਤੇ ਅਹਿਸਾਸ ਵਿੱਚ ਲਗਾਤਾਰ ਇਜਾਫਾ ਹੁੰਦਾ ਰਿਹਾ ਹੈ ਲਗਾਤਾਰ ਰੋਸ਼ਨੀ ਸੈਪੋ ਕੰਪਲੀਟ ਰੈਡੀ ਟੂ ਕੰਟੀਨਿਊ